ਜ਼ਿੰਦਗੀ ਵਿੱਚ ਸਾਡਾ ਮਨ ਉਹੀ ਬਣਦਾ ਹੈ ਜੋ ਅਸੀਂ ਉਸ ਨੂੰ ਰੋਜ਼-ਰੋਜ਼ ਸੁਣਾਉਂਦੇ ਹਾਂ। ਜੇ ਤੁਸੀਂ ਆਪਣੇ ਮਨ ਨੂੰ ਕਹੋਗੇ “ਮੈਂ ਕਮਜ਼ੋਰ ਹਾਂ, ਮੈਂ ਨਹੀਂ ਕਰ ਸਕਦਾ”, ਤਾਂ ਤੁਹਾਡਾ ਮਨ ਇਹੀ ਮੰਨ ਲਵੇਗਾ। ਪਰ ਜੇ ਤੁਸੀਂ ਆਪਣੇ ਮਨ ਨੂੰ ਹਰ ਰੋਜ਼ ਕਹੋਗੇ “ਮੈਂ ਮਜ਼ਬੂਤ ਹਾਂ, ਮੈਂ ਕਰ ਸਕਦਾ ਹਾਂ, ਮੇਰੀ ਮੰਜ਼ਿਲ ਮੇਰੇ ਨੇੜੇ ਹੈ”, ਤਾਂ ਮਨ ਉਸ ਗੱਲ ਨੂੰ ਸੱਚ ਮੰਨਣ ਲੱਗ ਪਏਗਾ। ਇਹੀ ਹੈ ਆਟੋ ਸਜੈਸ਼ਨ ਦੀ ਤਾਕਤ। ਆਪਣੇ ਵਿਚਾਰਾਂ ਨੂੰ, ਆਪਣੇ ਸ਼ਬਦਾਂ ਨੂੰ ਆਪਣੇ ਮਨ ਵਿੱਚ ਹਰ ਰੋਜ਼ ਵਾਹੋ। ਜਿਵੇਂ ਅਸੀਂ ਬੀਜ ਬੀਜਦੇ ਹਾਂ ਤੇ ਉਹ ਫਸਲ ਬਣ ਜਾਂਦਾ ਹੈ, ਉਵੇਂ ਹੀ ਜੋ ਵਿਚਾਰ ਅਸੀਂ ਆਪਣੇ ਮਨ ਵਿੱਚ ਬੀਜਦੇ ਹਾਂ, ਉਹੀ ਸਾਡੀ ਹਕੀਕਤ ਬਣ ਜਾਂਦੇ ਹਨ। ਇਸ ਲਈ ਧਿਆਨ ਰੱਖੋ, ਆਪਣੇ ਮਨ ਨੂੰ ਕਦੇ ਵੀ ਨਕਾਰਾਤਮਕ ਬੀਜ ਨਾ ਦਿਓ। ਹਮੇਸ਼ਾ ਆਪਣੇ ਮਨ ਨੂੰ ਸਕਾਰਾਤਮਕ ਗੱਲਾਂ ਹੀ ਸੁਣਾਓ, ਕਿਉਂਕਿ ਜਿਹੜਾ ਮਨ ਮੰਨਦਾ ਹੈ, ਉਹੀ ਸਾਡੀ ਜ਼ਿੰਦਗੀ ਵਿੱਚ ਸੱਚ ਬਣ ਜਾਂਦਾ ਹੈ।